ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ
ਕੀ ਨਾਮ ਆਪਣਾ ਜੀ?
ਬਲਜੀਤ ਕੌਰ।
ਬਲਜੀਤ, ਕਿਹੜੀ ਜਗ੍ਹਾ ਤੋਂ ਆਏ ਆ?
ਡਰੋਲੀ ਕਲਾਂ ਤੋਂ, ਬਾਬਾ ਮੱਤੀ ਵਾਲੀ ਡਰੋਲੀ।
ਅੱਛਾ, ਠੀਕ ਹੈ ਜੀ। ਤੇ ਤੁਹਾਨੂੰ ਕੀ ਸਮੱਸਿਆ ਤੁਹਾਨੂੰ?
ਮੇਰੀ ਲੱਤ 'ਚ ਜਿੱਦਾਂ ਕੋਈ ਪ੍ਰੋਬਲਮ ਸੀਗੀ ਤਾਂ ਉਹਦੇ ਕਰਕੇ ਤੁਰ ਨਹੀਂ ਸੀ ਹੁੰਦਾ।
ਡਿਸਕ ਦੀ ਪ੍ਰੋਬਲਮ ਸੀ, ਯਾਨੀ ਕਿ ਡਿਸਕ ਦੀ ਪ੍ਰੋਬਲਮ ਸੀ।
ਹਾਂਜੀ, ਹਾਂਜੀ।
ਅੱਛਾ ਜੀ, ਤੇ ਕਿੰਨੇ ਸਾਲ ਹੋ ਗਏ?
2 ਸਾਲ।
2 ਸਾਲ ਹੋ ਗਏ ਨਾ?
ਹਾਂਜੀ।
ਤੇ ਪਹਿਲਾਂ ਦਵਾਈ ਕਿੱਥੋਂ ਖਾਧੀ ਸੀ?
ਪਹਿਲਾਂ ਹੁਸ਼ਿਆਰਪੁਰੋਂ ਵੀ ਖਾਧੀ, ਆਦਮਪੁਰੋਂ ਵੀ ਖਾਧੀ, ਜਿੱਦਾਂ ਫਰਕ ਨਹੀਂ ਪਿਆ।
ਫਰਕ ਨਹੀਂ ਪੈਣਾ?
ਹਾਂਜੀ।
ਇੱਥੇ ਹੁਣ ਤੁਸੀਂ ਕਿੰਨੀ ਵਾਰ ਦਵਾਈ ਲੈਣ ਆਏ ਆ?
ਅੱਜ ਪਹਿਲੀ ਵਾਰੀ ਆਈ ਹਾਂ।
ਪਹਿਲੀ ਵਾਰ ਦਵਾਈ ਲੈਣ ਆਏ ਆ?
ਹਾਂਜੀ।
ਤੇ ਤੁਹਾਨੂੰ ਕਿੰਨਾ ਫਰਕ ਲੱਗਦਾ 100 ਚੋਂ?
100 ਚੋਂ ਮੈਨੂੰ 70 ਕੁ ਲੱਗਦਾ ਹੈ।
ਪਹਿਲੀ ਵਾਰ 70 ਫਰਕ ਪੈ ਗਿਆ ਨਾ?
ਹਾਂਜੀ।
ਤੇ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਸੀ? ਤੁਰਨ ਫਿਰਨ ਦੀ ਪ੍ਰੋਬਲਮ ਆ ਰਹੀ ਸੀ?
ਥੋੜ੍ਹਾ ਜਿੱਦਾਂ ਮੇਰੀ ਲੱਤ ਤੇ ਪ੍ਰੋਪਰ ਭਾਰ ਨਹੀਂ ਸੀ ਆ ਰਿਹਾ ਪੂਰਾ।
ਅੱਛਾ ਜੀ।
ਹਾਂਜੀ, ਹੁਣ ਮੈਂ ਉਹ ਦੋਨੇ ਲੱਤਾਂ ਤੇ ਮੇਰੇ ਸੇਮ ਸੇਮ ਭਾਰ ਆ। ਪਹਿਲਾਂ ਜਿੱਦਾਂ ਇੱਕ ਲੱਤ ਤੇ ਆਉਂਦਾ ਸੀ, ਦੂਜੀ ਤੇ ਨਹੀਂ ਸੀ ਆਉਂਦਾ।
ਖੜੇ ਆ ਇਸ ਵੇਲੇ ਤੁਸੀਂ?
ਹੁਣ ਮੈਂ ਦੋਨਾਂ ਤੇ ਬਰਾਬਰ ਭਾਰ ਖੜੀ ਹਾਂ।
ਅੱਛਾ ਜੀ। ਬਰਾਬਰ ਖੜੇ ਆ ਬਿਲਕੁਲ। ਹਾਂ।
ਹਾਂਜੀ।
ਚਲੋ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਬਖਸ਼ਣ ਜੀ।
ਹਾਂਜੀ।
ਤੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਸੰਗਤਾਂ ਨੂੰ ਕਹਿਣਾ ਚਾਹੁੰਦੇ, ਜਿਨ੍ਹਾਂ ਨੂੰ ਪ੍ਰੋਬਲਮ ਆ ਉਹ ਵੱਧ ਤੋਂ ਵੱਧ ਇਸ ਅਸਥਾਨ ਤੇ ਆ ਕੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰੋ ਤਾਂ ਆਪਣੇ ਰੋਗ ਠੀਕ ਕਰੋ।
ਹਾਂ, ਠੀਕ ਹੈ, ਧੰਨਵਾਦ ਜੀ।
ਹਾਂਜੀ।